ਵੀਰ ਭਰਾ, ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਸ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਵੱਡੀ ਅਪਡੇਟ ਅੱਜ ਦੇ ਟੌਪ ਦੇ ਟੂਰਨਾਮੈਂਟ ਦੱਸਣ ਜਾ ਰਹੇ ਹਾਂ। ਤੁਹਾਨੂੰ ਵੀ ਪਤਾ ਵੀ ਕੱਲ ਮਨਾਣੇ 'ਚ ਮੇਰੇ ਵੀਰੋ ਗੱਲਾਂ ਬਾਤਾਂ ਟਿਕਾਣੇ ਲੱਗੀਆਂ, ਉਹ ਜਿਹਾ ਖਿਡਾਰੀ ਨਹੀਂ ਸੀਗਾ ਜਿਹੜਾ ਕੱਲ ਨਹੀਂ ਖੇਡਿਆ ਮੇਰੇ ਵੀਰੋ ਵੱਡੇ ਕਬੱਡੀ ਕੱਪਾਂ ਤੇ। ਉਸੇ ਤਰ੍ਹਾਂ ਹੀ ਅੱਜ ਵੀ ਵੱਡੇ ਮੇਲੇ ਆ। ਪਰ ਇੱਕ ਗੱਲ ਕਹਿਣੀ ਚਾਹਣਾ ਕਈਆਂ ਨੂੰ ਜੋ ਹੈ, ਕਈ ਕਹਿਣਗੇ ਵੀ ਤੈਨੂੰ ਕੀ ਪਤਾ ਹਜੇ ਕਬੱਡੀ ਬਾਰੇ, ਪਰ ਇੱਕ ਗੱਲ ਜ਼ਰੂਰੀ ਆ। ਕੱਲ ਮਨਾਣੇ ਦੇ ਵਿੱਚ ਮੇਰੇ ਖਿਆਲ ਨਾਲ ਦਸ ਕੁ ਵਜੇ ਦੇ ਕਰੀਬ ਫਾਈਨਲ ਮੈਚ ਹੋਇਆ ਤੇ ਮੈਂ ਜੋ ਹੈ ਇਹੀ ਕਹਿਣਾ ਚਾਹਣਾ ਵੀ ਜੇ ਟਾਈਮ ਨਾਲ ਮੈਚ ਦੀ ਜੋ ਹੈ ਸਮਾਪਤੀ ਹੋ ਜਾ ਕਰੇ, ਉਹਦੇ ਵਰਗੀ ਗੱਲ ਨਹੀਂ ਹੁੰਦੀ ਯਾਰ। ਕੋਈ ਖਿਡਾਰੀ ਜੋ ਹੈ ਧੁੰਦ ਦੇ ਵਿੱਚ ਕੀ ਦੱਸਦਾ ਕਿਸੇ ਨੂੰ, ਨਾ ਲਾਈਵ ਵਾਲਿਆਂ ਨੂੰ ਦੱਸਣਾ, ਨਾ ਉੱਥੇ ਜੋ ਪਹੁੰਚੇ ਆ ਇੰਨੀ ਲੇਟ ਘਰ ਜਾਣਾ ਹਨਾ। ਧੁੰਦ ਦਾ ਪਤਾ ਨਹੀਂ ਕਿੱਥੋਂ ਕਿੱਥੋਂ ਆਉਂਦੇ ਆ ਵੀਰ, ਤਾਂ ਗੱਲ ਵੱਲ ਗੌਰ ਕਰਨੀ ਚਾਹੀਦੀ ਹੈ ਯਾਰ। ਟਾਈਮ ਨਾਲ ਮੇਲੇ ਸਮਾਪਤ ਕਰਿਆ ਕਰੋ, ਸੀਮਤ ਟੀਮਾਂ ਐਂਟਰ ਕਰਿਆ ਕਰੋ। ਬਾਕੀ ਜੋ ਹੈ ਗੱਲ ਟੂਰਨਾਮੈਂਟਾਂ ਦੀ ਗੱਲ ਕਰੀਏ, ਬਵਾਨੀ ਕਲਾਂ ਦੇ ਵਿੱਚ ਅੱਜ ਓਪਨ ਦਾ ਟੂਰਨਾਮੈਂਟ ਆ। ਰੋਪੜ ਜ਼ਿਲ੍ਹੇ ਦੇ ਵਿੱਚ ਵੱਡਾ ਟੂਰਨਾਮੈਂਟ, ਇਕਤਾਲੀ ਤੇ ਇਕੱਤੀ ਹਜ਼ਾਰ ਪਹਿਲਾ ਤੇ ਦੂਜਾ ਇਨਾਮ ਰੱਖਿਆ ਗਿਆ। ਵੱਡੇ ਖਿਡਾਰੀ ਇਸ ਟੂਰਨਾਮੈਂਟ ਤੇ ਵੀ ਓਪਨ ਦੇ ਅੱਜ ਖੇਡਣੇ ਆ। ਇਸ ਤੋਂ ਅੱਗੇ ਦਸੂਹਾ ਦੇ ਵਿੱਚ, ਰੰਧਾਵੇ ਦੇ ਵਿੱਚ ਚਾਰ ਅੰਤਰਰਾਸ਼ਟਰੀ ਕਲੱਬਾਂ ਖੇਡਣ ਜਾ ਰਹੀਆਂ। ਸ਼ਾਜੀ ਹੁਣਿਆਂ ਦੀ ਵੱਡੀ ਟੀਮ ਇੱਥੇ ਪਹੁੰਚ ਰਹੀ ਆ। ਡੀਏਵੀ ਕੈਲੀਫੋਰਨੀਆ ਦੀ ਯਾਦਾ ਸਰਪੰਚ ਆਪਣੀ ਟੀਮ ਲੈ ਕੇ ਪਹੁੰਚ ਰਿਹਾ, ਮੱਖਣ ਮੱਖੀ ਵਾਲਾ ਨਾਲ ਟੌਪ ਦੇ ਖਿਡਾਰੀ ਸੁਰਖਪੁਰ ਦੀ ਟੀਮ ਦੇ ਵਿੱਚ ਵੀ ਦੇਖਣ ਨੂੰ ਮਿਲਣੇ ਆ। ਹੁਸ਼ਿਆਰਪੁਰ ਇਲਾਕੇ ਦੇ ਵਿੱਚ ਵੱਡਾ ਮੈਂ ਟੂਰਨਾਮੈਂਟ ਆ ਅੱਜ, ਬੇ ਆਫ ਪਲੈਂਟੀ the team ਵੀ ਇੱਥੇ ਖੇਡੂਗੀ। ਹਰਿਆਣੇ ਵਾਲਾ ਸ਼ੀਲੂ ਅੱਜ ਘਰੇ ਹੀ ਆ, ਮੈਨੂੰ ਲੱਗਦਾ ਵੀ ਅੱਜ ਕਿਤੇ ਨਹੀਂ ਖੇਡਣਾ ਉਹਨੇ, ਨਾ ਸਾਨੂੰ ਅਪਡੇਟ ਮਿਲੀ ਆ। ਸ਼ੀਲੂ ਅੱਜ ਆਪਣੇ ਘਰ ਹੀ ਆ, ਰੈਸਟ ਤੇ ਆ। ਕੱਲ ਬਹੁਤ ਲੇਟ ਮੈਚ ਹੋਏ, ਕਾਫੀ ਖਿਡਾਰੀ ਅੱਜ ਰੈਸਟ ਤੇ ਹੀ ਹੋਣਗੇ। ਇਸ ਤੋਂ ਅੱਗੇ ਘੱਲ ਕਲਾਂ ਦੇ ਵਿੱਚ ਅੱਜ ਓਪਨ ਦਾ ਵੱਡਾ ਟੂਰਨਾਮੈਂਟ, ਤਿੰਨ ਖਿਡਾਰੀ ਬਾਹਰੋਂ, ਲੱਖ ਪਹਿਲਾ ਇਨਾਮ ਆ, ਦੂਜਾ ਇਨਾਮ ਪਝੱਤਰ ਹਜ਼ਾਰ। ਇਸ ਕਬੱਡੀ ਕੱਪ ਤੇ ਮੇਰੇ ਵੀਰੋ ਓਪਨ ਦੀਆਂ ਵੱਡੀਆਂ ਟੀਮਾਂ ਬਣ ਕੇ ਪਹੁੰਚ ਰਹੀਆਂ। ਇਸ ਕਬੱਡੀ ਕੱਪ ਤੇ ਅੱਜ ਵੱਡੀਆਂ ਰੌਣਕਾਂ ਲੱਗਣਗੀਆਂ। ਲੱਖ ਪਝੱਤਰ ਓਪਨ ਦਾ ਵੱਡਾ ਇਨਾਮ ਰੱਖਿਆ ਗਿਆ। ਮਾਝੇ ਦੇ ਵਿੱਚ ਵੀ ਮੇਰੇ ਵੀਰੋ ਅੱਜ ਵੱਡਾ ਟੂਰਨਾਮੈਂਟ, ਚੱਕੀ ਰਮਦਾਸ ਹੁਣੀ ਵੱਡੇ ਖਿਡਾਰੀ ਅੱਜ ਸੀਪੇ ਥਾਂਦੀਵਾਲ, ਵਿੱਕੀ ਹਰੀਕੇ ਹੁਣੀ ਘੱਲ ਕਲਾਂ ਦੇ ਟੂਰਨਾਮੈਂਟ ਤੇ ਵੱਡੀਆਂ ਟੀਮਾਂ 'ਚ ਕੀਤੂ ਬੁੱਢਣ ਭਰਾ ਕੇ ਵੱਡੇ ਖਿਡਾਰੀ ਜੋ ਹੈ ਘੱਲ ਕਲਾਂ ਦੇ ਵਿੱਚ ਵੀ ਅੱਜ ਪਹੁੰਚਣੇ ਆ। ਤੇ ਦੇਖੀ ਜਾਇਓ ਅੱਜ ਵੀ ਗੱਲਾਂ ਬਾਤਾਂ ਟਿਕਾਣੇ ਲੱਗਣੀਆਂ, ਅੱਜ ਵੀ ਵੱਡੇ ਮੈਚ। ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀ ਅੱਜ ਦੇ ਵੱਡੇ ਕੱਪਾਂ ਬਾਰੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਕਰ ਦਿਓ, ਹੋਰ ਵੀਰਾਂ ਤਾਂ ਦੇਖਣ ਨੂੰ ਮਿਲ ਸਕਦਾ। ਨਵੀਂ ਅਪਡੇਟ ਲੈ ਕੇ ਮਿਲਦੇ ਆਂ, ਧੰਨਵਾਦ।